ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਸਾਡੀ ਜਿਹੜੀ ਮਾਤ ਭਾਸ਼ਾ ਪੰਜਾਬੀ ਭਾਸ਼ਾ, ਇਹਦੇ ਬਾਰੇ ਸਾਡੀਆਂ ਸਰਕਾਰਾਂ ਵੀ ਬੜੇ ਦਾਅਵੇ ਕਰਦੀਆਂ ਰਹਿੰਦੀਆਂ ਕਿ ਪੰਜਾਬੀ ਭਾਸ਼ਾ ਜਿਹੜੀ ਆ ਹਰ ਇੱਕ ਦਫ਼ਤਰ ਵਿੱਚ ਲਾਗੂ ਕੀਤੀ ਜਾਵੇਗੀ, ਜਾਂ ਕਿ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਉਹ ਵੀ ਬੜੇ ਬੜੇ ਵੱਡੇ ਦਾਅਵੇ ਕਰਦੀਆਂ ਵਾ, ਪਰ ਪੰਜਾਬੀ ਭਾਸ਼ਾ ਜਿਹੜੀ ਹੈ ਇਹ ਤੋਂ ਅਸੀਂ ਆਮ ਜਦੋਂ ਵੇਖਦੇ ਹਾਂ ਤੇ ਇਹ ਤੋਂ ਸਾਡੇ ਬੱਚੇ ਜਿਹੜੇ ਆ ਇਹ ਤੋਂ ਮੂੰਹ ਮੋੜਦੇ ਜਾ ਰਹੇ ਆ। ਪੰਜਾਬੀ ਵਿੱਚ ਗੱਲ ਕਰਨਾ ਵੀ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਜਿਸ ਤਰ੍ਹਾਂ ਸ਼ਰਮ ਵਾਲੀ ਗੱਲ ਆ। ਆਪ ਜੀ ਦੇ ਸਾਹਮਣੇ ਮੈਂ ਇੱਕ ਕਸਬਾ ਫਤਿਹਗੜ੍ਹ ਚੂੜੀਆਂ ਦੇ ਜਿਹੜਾ ਸਕੂਲ ਆ, ਜਿਹੜੀ ਕਿ ਸਾਡੀ ਸਿਰਮੌਰ ਸੰਸਥਾ ਚੀਫ ਖਾਲਸਾ ਦੀਵਾਨ, ਉਹਨਾਂ ਵੱਲੋਂ ਹਰ ਸਾਲ ਇੱਕ ਇਸ਼ਤਿਹਾਰ ਜਿਸ ਤਰ੍ਹਾਂ ਸਕੂਲਾਂ ਵੱਲੋਂ ਛਾਪਿਆ ਜਾਂਦਾ ਵਾ, ਤੇ ਆਹ ਤੁਹਾਡੇ ਸਾਹਮਣੇ ਵੇਖੋ ਇੱਕ ਇਸ਼ਤਿਹਾਰ ਆ ਜਿਹਦੇ ਵਿੱਚ ਤੁਸੀਂ ਇੱਕ ਜਿਹੜਾ ਹਰਫ ਆ ਉਹ ਵੀ ਪੰਜਾਬੀ ਦਾ ਨਹੀਂ ਵੇਖ ਸਕਦੇ। ਇਹ ਚੀਫ ਖਾਲਸਾ ਦੀਵਾਨ ਜਿਹੜਾ ਨਵੇਂ ਪਿੰਡ ਸਕੂਲ ਆ ਉਹਦਾ ਛਪਿਆ ਹੋਇਆ ਇਸ਼ਤਿਹਾਰ ਆ, ਕਿਉਂਕਿ ਅਸੀਂ ਧਾਰਮਿਕ ਸੰਸਥਾਵਾਂ ਵਾਲੇ ਬੜੇ ਦਾਅਵੇ ਕਰਦੇ ਹਾਂ, ਖਾਸ ਕਰਕੇ ਜੇ ਸਿੱਖ ਧਰਮ ਦੀ ਗੱਲ ਕੀਤੀ ਜਾਵੇ ਤੇ ਸਿੱਖ ਗੁਰੂਆਂ ਨੇ ਜਿਹੜੀ ਪੰਜਾਬੀ ਭਾਸ਼ਾ, ਗੁਰਮੁਖੀ ਭਾਸ਼ਾ ਵਾ, ਇਹਦੇ ਵਾਸਤੇ ਬੜੇ ਬੜੇ ਵੱਡੇ ਕਦਮ ਕੀਤੇ, ਕਦਮ ਜਿਹੜੇ ਆ ਚੁੱਕੇ ਆ। ਜਿਸ ਤਰ੍ਹਾਂ ਕਿ ਖਡੂਰ ਸਾਹਿਬ ਆਪਾਂ ਜਾਂਦੇ ਹਾਂ, ਉੱਥੇ ਗੁਰੂ ਸਾਹਿਬਾਂ ਨੇ, ਗੁਰੂ ਅੰਗਦ ਦੇਵ ਸਾਹਿਬ ਨੇ ਜਿਹੜਾ ਪੰਜਾਬੀ ਭਾਸ਼ਾ ਜਿਹੜੀ ਆ ਇਹਦੇ ਬਾਰੇ ਬੜੇ ਯਤਨ ਕੀਤੇ। ਸੋ ਸਾਨੂੰ ਵੀ ਚਾਹੀਦਾ ਕਿ ਅਸੀਂ, ਕਿਉਂਕਿ ਇਹ ਸਾਡੀ ਮਾਤ ਭਾਸ਼ਾ ਵਾ, ਕੋਈ ਗੱਲ ਨਹੀਂ ਤੁਸੀਂ ਬੇਸ਼ੱਕ ਬਾਕੀ ਭਾਸ਼ਾ ਵੀ ਸਿੱਖੋ, ਪਰ ਜਿਹੜੀ ਮਾਤ ਭਾਸ਼ਾ ਇਹਨੂੰ ਨਹੀਂ ਭੁੱਲਣਾ ਚਾਹੀਦਾ। ਕਹਿੰਦੇ ਨੇ ਕਿ ਜੇਕਰ ਤੂੰ ਆਪਣੀ ਭਾਸ਼ਾ ਨੂੰ ਭੁੱਲ ਜਾਏਗਾ ਤੇ ਮਿੱਟੀ ਦੇ ਵਿੱਚ ਰੁਲ ਜਾਏਗਾ। ਇਸ ਕਰਕੇ ਇਹ ਸਾਡੀ ਗੁਰੂ ਪਾਤਸ਼ਾਹ ਵੱਲੋਂ ਸਾਨੂੰ ਇਹ ਬਖਸ਼ਿਆ ਹੋਇਆ ਖਜ਼ਾਨਾ ਵਾ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਵੀ ਜਿਹੜਾ ਵਾ ਉਹ ਗੁਰਮੁਖੀ ਵਿੱਚ ਹੀ ਗੁਰਬਾਣੀ ਜਿਹੜੀ ਆ ਲਿਖੀ ਹੋਈ ਆ। ਇਸ ਕਰਕੇ ਸਾਨੂੰ ਜਿਹੜੀ ਆਪਣੀ ਭਾਸ਼ਾ ਵਾ ਇਹਨੂੰ ਸਾਂਭਣਾ ਚਾਹੀਦਾ ਤੇ ਸਾਡੀਆਂ ਸੰਸਥਾਵਾਂ ਨੂੰ ਵੀ ਚਾਹੀਦਾ ਕਿ ਇਹ ਜਿਹੜੀ ਭਾਸ਼ਾ ਇਹਨੂੰ ਆਪਾਂ ਪੰਜਾਬੀ ਵਿੱਚ ਵੱਧ ਤੋਂ ਵੱਧ ਆਪਣੇ ਇਸ਼ਤਿਹਾਰ, ਕੋਈ ਵੀ ਜਿਹੜਾ ਕੰਮ ਆ ਉਹ ਪੰਜਾਬੀ ਵਿੱਚ ਕੀਤਾ ਜਾਵੇ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਸਾਡਾ ਜਿਹੜਾ ਪੰਜਾਬੀ ਨਾਲ, ਗੁਰਮੁਖੀ ਨਾਲ ਕਿੰਨਾ ਕੁ ਮੋਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।